ਮਿਸ਼ਨ ਰੋਜ਼ਗਾਰ ਤਹਿਤ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੱਖ-ਵੱਖ ਵਿਭਾਗਾਂ ਦੇ 457 ਨਵਨਿਯੁਕਤ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਸੌਂਪੇ ਗਏ ਨੇ। ਤਾਂ ਉੱਥੇ ਸੰਬੋਧਨ ਕਰਦੇ ਸੀ. ਐਮ ਮਾਨ ਨੇ ਕਿਹਾ ਹੈ ਕਿ ਵਿਰੋਧੀਆਂ ਦਾ ਕੰਮ ਹੀ ਵਿਰੋਧ ਕਰਨਾ ਹੁੰਦਾ ਹੈ। ਉਹਨਾਂ ਕਿਹਾ ਕਿ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈ ਤੇ ਅਸੀਂ ਪੰਜਾਬ ਦੀ ਤਰੱਕੀ ਅਤੇ ਖੁਸ਼ਹਾਲੀ ਦੇ ਲਈ ਕੰਮ ਕਰ ਰਹੇ ਹਾਂ ਤੇ ਪੰਜਾਬ ਨੂੰ ਦੁਬਾਰਾ ਲੀਹਾਂ ਤੇ ਲੈ ਕੇ ਆਉਣ ਦੇ ਲਈ ਸਾਡਾ ਸਭ ਦਾ ਸਾਥ ਜਿਹੜਾ ਕਿ ਚਾਹੀਦਾ ਹੈ। ਤੇ ਦੂਜੇ ਪਾਸੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਕਿਹਾ ਹੈ ਕਿ ਸਰਕਾਰ ਦੇ ਵਿੱਚ ਆਉਣ ਤੋਂ ਬਾਅਦ ਸੀ. ਐਮ ਮਾਨ ਨੇ ਪਹਿਲੀ ਕੈਬਨਿਟ ਬੈਠਕ ਦੇ ਵਿੱਚ ਹੀ 30,000 ਨੌਜਵਾਨਾਂ ਨੂੰ ਸਰਕਾਰੀ ਨੌਕਰੀ ਦੇਣ ਦੀ ਪ੍ਰਵਾਨਗੀ ਦਿੱਤੀ ਸੀ ਤੇ ਇਹ ਇੱਕ ਚੰਗੀ ਸੋਚ ਦਾ ਨਤੀਜਾ ਹੀ ਹੈ ਕਿ ਸਰਕਾਰ ਨੇ ਸ਼ੁਰੂਆਤੀ ਦਿਨਾਂ ਦੇ ਵਿੱਚ ਹੀ ਨੌਕਰੀਆਂ ਦੇਣ ਦਾ ਫੈਸਲਾ ਕਰ ਦਿੱਤਾ ਸੀ। ਨਹੀਂ ਤਾਂ ਪਿਛਲੀਆਂ ਸਰਕਾਰਾਂ 4.5 ਸਾਲਾਂ ਬਾਅਦ ਨੌਕਰੀਆਂ ਦੇ ਕੋਈ ਇਸ਼ਤਿਹਾਰ ਕੱਢਦੀ ਸੀ ਤੇ ਉਹ ਵੀ ਅਦਾਲਤਾਂ ਦੀ ਭੇਟ ਚੜ ਜਾਂਦੇ ਸੀ ਤੇ ਭਰਤੀਆਂ ਕਦੇ ਵੀ ਮੁਕੰਮਲ ਨਹੀਂ ਹੁੰਦੀਆਂ ਸੀ। ਤੇ ਸੀ. ਐਮ ਭਗਵੰਤ ਮਾਨ ਦੀ ਅਗਵਾਈ ਹੇਠ ਸਰਕਾਰ ਹੁਣ ਤੱਕ 42,000 ਤੋਂ ਵੱਧ ਸਰਕਾਰੀ ਨੌਕਰੀਆਂ ਦੇ ਚੁੱਕੀ ਹੈ।
ਅਕਾਲੀ ਦਲ ਨੇ ਉਹ ਚਲਾ ਲਈ ਹੁਣ ਯਾਤਰਾ ਕਿਹੜੀ ਹੈ, ਪਰਿਵਾਰ ਬਚਾਓ ਯਾਤਰਾ। ਪੰਜਾਬ ਤਾਂ ਹੀ ਨਹੀਂ ਉਹ 'ਚ, ਮਸਾਂ ਤਾਂ ਬਚਾਇਆ ਪੰਜਾਬ ਉਹਨਾਂ ਤੋਂ। ਪਰਿਵਾਰ ਬਚਾਓ ਯਾਤਰਾ ਕਰ ਲਈ। ਕੋਈ ਕਿਤੇ ਗਾਲਾਂ ਕੱਢੀ ਜਾਂਦਾ ਮੈਨੂੰ, ਕੋਈ ਕਿਤੇ। ਮੈਨੂੰ ਕੋਈ ਪਰਵਾਹ ਨਹੀਂ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਜੋ ਮਰਜ਼ੀ ਕਰੋ। ਇਹਨਾਂ ਨੇ ਤਾਂ ਨੁਕਸ ਕੱਢਣੇ ਹੀ ਕੱਢਣੇ ਨੇ ਜੀ। ਆਹ ਨੌਕਰੀਆਂ ਬਾਰੇ ਨਹੀਂ ਬੋਲਦੇ, ਕਦੇ ਵੀ ਨਹੀਂ ਬੋਲਦੇ। ਮੈਂ 150 ਆਮ ਆਦਮੀ ਕਲੀਨਿਕ ਹੋਰ ਹੋ ਜਾਊਗਾ, 800 ਆਮ ਆਦਮੀ ਕਲੀਨਿਕ ਹੋ ਜਾਊਗਾ, ਕਰੋੜ ਤੋਂ ਵੱਧ ਬੰਦਾ ਉੱਥੋਂ ਦਵਾਈ ਲੈ ਕੇ ਠੀਕ ਹੋ ਗਿਆ, ਇਹਦੇ ਬਾਰੇ ਕਦੇ ਨਹੀਂ ਬੋਲਦੇ। ਪ੍ਰਾਈਵੇਟ ਥਰਮਲ ਪਲਾਂਟ 1080 ਕਰੋੜ ਦਾ ਗੋਇੰਦਵਾਲ ਸਾਹਿਬ ਵਾਲਾ, ਉਹ ਖਰੀਦ ਲਿਆ, ਨਹੀਂ ਬੋਲਦੇ। ਪੰਜਾਬ ਦੇ ਸਕੂਲਾਂ ਦਾ ਕਾਇਆ ਪਲਟ ਹੋ ਰਿਹਾ, ਪ੍ਰਾਈਵੇਟ ਚੋਂ ਹਟਾ ਹਟਾ ਕੇ ਮਾਪੇ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਦਾਖਲ ਕਰਾ ਰਹੇ, ਕਦੇ ਨਹੀਂ ਬੋਲਦੇ। ਤੀਰਥ ਯਾਤਰਾ ਸ਼ੁਰੂ ਕੀਤੀ, ਸਾਰੇ ਬਜ਼ੁਰਗਾਂ ਨੂੰ ਅਲੱਗ-ਅਲੱਗ ਤੀਰਥ ਸਥਾਨਾਂ ਤੇ ਲੈ ਕੇ ਜਾਂਦੇ ਆ, ਨਹੀਂ ਬੋਲਦੇ। ਬਿਜਲੀ 90% ਬਿੱਲ ਮਾਫ ਹੋ ਗਏ, ਕਦੇ ਨਹੀਂ ਬੋਲਦੇ। ਕੱਸੀਆਂ ਨਹਿਰਾਂ ਜਿਹੜੀਆਂ ਪਹਿਲਾਂ ਬੰਦ ਪਈਆਂ ਸੀ, ਪਿੰਡਾਂ 'ਚ ਪਾਣੀ ਜਾਣ ਲੱਗ ਗਿਆ ਨਹਿਰਾਂ ਦਾ 40-40 ਸਾਲ ਬਾਅਦ, 35-35 ਸਾਲ ਬਾਅਦ, ਕਦੇ ਨਹੀਂ ਬੋਲਦੇ। ਬਸ ਉਹੀ ਬਸ ਭਾਵੇਂ ਤੁਹਾਨੂੰ ਅਸਤੀਫਾ ਦੇਵੇ ਹੁਣ। ਉਹ ਮੇਰਾ ਇੱਕ ਦੋਸਤ ਹੈ, ਕਹਿੰਦਾ ਹੁਣ ਭਗਵੰਤ ਮਾਨ ਨੂੰ ਲਾਹ ਦਾਂਗੇ। ਉਹਨੂੰ ਕੋਈ ਬੰਦਾ ਕਹਿੰਦਾ ਭਗਵੰਤ ਮਾਨ ਨੂੰ ਲਾਹ ਦਾਂਗੇ, ਉਹ ਕਹਿੰਦਾ ਜਾਲਾ ਇਹ ਵੀ ਐਂ ਲੈ ਜੂ, ਲਾਹ ਦਾਂਗੇ। ਵੀ ਲੋਕਾਂ ਨੇ ਬਿਠਾਏ ਆ, ਤੁਸੀਂ ਲੋਕਾਂ ਕੋਲ ਜਾਓ, ਲੋਕ ਲਾਹ ਦੇਣੇ, ਲੋਕ ਲਾਹ ਸਕਦੇ ਨੇ, ਤੁਸੀਂ ਕਿਵੇਂ ਲਾਹ ਦੋਗੇ? ਸੋ ਇਸ ਕਰਕੇ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ, ਲੱਗੇ ਰਹਿੰਦੇ ਆ। ਇੱਕ ਹੋਰ ਹੈ ਨਵਜੋਤ ਸਿੱਧੂ, ਹਾਏ ਰੱਬਾ, ਉਹ ਵਿਆਹਾਂ ਸ਼ਾਦੀਆਂ 'ਚ ਨਾ ਲੈਣ ਦੇਣ ਵਾਲੇ ਸੂਟਾਂ ਵਰਗਾ ਹੈ। ਉਹਨਾਂ ਨੂੰ ਨਾ ਕੋਈ ਖੋਲੇ ਨਾ ਕੋਈ ਸਮਾਵੇ, ਗਾਹਾਂ ਚਾੜ ਦਿੰਦੇ ਨੇ। ਕਈ ਵਾਰੀ ਸਾਲ ਡੂਢ ਸਾਲ ਬਾਅਦ ਆਪਦੇ ਵਾਲਾ ਸੂਟ ਹੀ ਆਪਦੇ ਕੋਲ ਵਾਪਸ ਆ ਜਾਂਦਾ। ਕਹਿੰਦੇ ਖੋਲੇ ਨਾ ਖੋਲੇ ਨਾ, ਭੂਆ ਦੀ ਕੁੜੀ ਦਾ ਵਿਆਹ 2 ਮਹੀਨੇ ਨੂੰ ਇੱਧਰ ਦੇ ਦਾਂਗੇ। ਕਾਂਗਰਸ ਦੀ ਮਾੜੀ ਕਿਸਮਤ, ਉਹਨਾਂ ਨੇ ਖੋਲ ਲਿਆ, ਹੁਣ ਨਾ ਤਾਂ ਸਮਾਇਆ ਜਾਂਦਾ ਨਾ ਲਿਫਾਫੇ 'ਚ ਵਾਪਸ ਪੈਂਦਾ। ਸਹੀ ਹੈ ਨਾ? ਉਹ ਲੱਗਿਆ ਰਹਿੰਦਾ ਮਿੱਤਰ ਪਿਆਰੇ ਮਿੱਤਰ ਪਿਆਰੇ, ਪਤਾ ਨਹੀਂ ਕੀ।
ਜਿਸ ਤਰ੍ਹਾਂ ਜਦੋਂ ਸਰਕਾਰ ਬਣੀ, ਮੇਰੇ ਯਾਦ ਆ ਪਹਿਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਇਲੈਕਸ਼ਨ ਦੇ ਵਿੱਚ ਕਿਹਾ ਸੀਗਾ ਕਿ ਪਹਿਲੀ ਵਾਰ ਹਰਾ ਪੈਨ ਜਦੋਂ ਤੁਸੀਂ ਦਿਓਗੇ ਸਾਨੂੰ ਤਾਂ ਤੁਹਾਡੇ ਹੱਕ ਚੱਲੂਗਾ। ਪਹਿਲੀ ਵਾਰ ਪਹਿਲੀ ਕੈਬਨਿਟ ਦੇ ਅੰਦਰ ਹੀ 30,000 ਨੌਕਰੀਆਂ ਦੀ ਜਿਹੜੀ ਹੈ ਪ੍ਰਵਾਨਗੀ ਸਰਦਾਰ ਭਗਵੰਤ ਸਿੰਘ ਮਾਨ ਨੇ ਦਿੱਤੀ ਸੀ। ਇੱਕ ਸੋਚ ਆ ਕਿ ਪੰਜਾਬ ਨੂੰ, ਪੰਜਾਬ ਦੀ ਜਵਾਨੀ ਨੂੰ ਉਹਦਾ ਵਿਸ਼ਵਾਸ ਕਿਸ ਤਰ੍ਹਾਂ ਪੰਜਾਬ 'ਚ ਬਹਾਲ ਕਰਨਾ ਗਾ। ਪੁਰਾਣੇ ਸਮਿਆਂ ਦੇ ਅੰਦਰ ਕੀ ਹੁੰਦਾ ਸੀਗਾ ਕਿ 4 ਸਾਲਾਂ ਬਾਅਦ, 4.5 ਸਾਲਾਂ ਬਾਅਦ ਕੁਛ ਨਾ ਕੁਛ ਇਸ਼ਤਿਹਾਰ ਜਾਰੀ ਹੁੰਦੇ ਸੀਗੇ। ਹੌਲੀ ਹੌਲੀ ਉਹ ਇਸ਼ਤਿਹਾਰ ਜਿਹੜੇ ਸੀਗੇ ਕਿਸੇ ਨਾ ਕਿਸੇ ਲੀਗਲ ਹਿੱਚ ਦੇ ਕਾਰਨ ਕਦੇ ਹਾਈ ਕੋਰਟ 'ਚ ਫਸ ਜਾਂਦੇ ਸੀਗੇ, ਕਦੇ ਸਾਡੇ ਪ੍ਰਸ਼ਾਸਨਿਕ ਅਧਿਕਾਰੀਆਂ ਕੋਲੇ ਫਸ ਜਾਂਦੇ ਸੀਗੇ। ਉਹ ਜਿਹੜੀਆਂ ਭਰਤੀਆਂ ਸੀ ਉਹ ਮੁਕੰਮਲ ਨਹੀਂ ਹੁੰਦੀਆਂ ਸੀਗੀਆਂ। ਔਰ ਸਰਦਾਰ ਭਗਵੰਤ ਸਿੰਘ ਮਾਨ ਸਾਡੀ ਸਰਕਾਰ ਦੀ ਸੋਚ ਆ ਕਿ ਪਹਿਲੇ ਸਾਲ ਤੋਂ ਕੰਮ ਸਟਾਰਟ ਹੋਇਆ, ਅੱਜ ਉਹ ਮੈਂ ਸਮਝਦਾ 42,000 ਨੌਕਰੀਆਂ ਜਿਹੜੀਆਂ ਨੌਜਵਾਨ ਨੂੰ ਮਿਲੀਆਂ ਨੇ, ਉਹ ਅੰਕੜਾ 'ਚ ਪਾਰ ਹੋਇਆ। ਇਹ ਬਹੁਤ ਵੱਡਾ ਮੈਂ ਸਮਝਦਾ ਸਿਹਰਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਾਂਦਾ ਗਾ।